ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਤਕੜੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਤੇਰੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਸਾਡੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਗਏ ਨੇ। ਸੋ ਐਮਐਲਏ ਫਿਲੌਰ ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਸ- ਸ- ਸਾਡੇ ਧਿਗਾਲ ਸਾਹਿਬ।
ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜਿੱਤੂਗਾ ਬਈ ਜਿੱਤੂਗਾ, ਤਕੜੀ ਵਾਲਾ ਜਿੱਤੂਗਾ।
ਤਕੜੀ ਵੱਡੇ ਚਾਚਿਆਂ ਨੂੰ, ਤਾਇਆਂ ਨੂੰ ਬੇਨਤੀ ਕਰੂੰਗਾ ਅੱਗੇ।
ਸਾਹਮਣੇ ਆ ਜਾਓ, ਸਾਹਮਣੇ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਹੈ। ਬਹੁਤ ਹੀ ਸਤਿਕਾਰਯੋਗ ਵੀਰਾ ਸਿੰਘ ਗਾਵੜੀਆ ਸਾਹਿਬ ਸਾਡੇ ਵੀ ਮੀਟਿੰਗ ਰੱਖੀ ਹੈ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਬਲਦੇਵ ਸਿੰਘ ਖਹਿਰਾ ਜੀ, ਸਾਬਕਾ ਐਮਐਲਏ ਸਾਹਿਬ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਨੇ ਚਾਰ ਪੰਜ ਨਾਰੇ ਲਾ ਕੇ ਫਿਰ ਆਪਾਂ ਬਾਦਲ ਸਾਹਿਬ ਨੂੰ ਟਾਈਮ ਦੇਣਾ ਵਾ। ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ
ਜਿੱਤੂਗਾ ਵੇ ਜਿੱਤੂਗਾ।
ਸਰਕਾਰਾਂ ਵੀ ਬਣਾਉਂਦੇ ਰਹੇ ਹੋ ਤੁਸੀਂ, ਕਿਤੇ ਸੋਚਿਆ ਨਹੀਂ ਕਿ ਕਿਹੜੀ ਸਰਕਾਰ ਨੇ ਆਪਣਾ ਕੀ ਕੀਤਾ। ਜੇ ਆਜ਼ਾਦੀ ਦੇ ਬਾਅਦ ਤੁਸੀਂ ਦੇਖੋਗੇ, ਜੇ ਗਰੀਬ ਦੀ ਬਾਂਹ ਫੜੀ ਤਾਂ ਕੱਲਾ ਸ਼੍ਰੋਮਣੀ ਅਕਾਲੀ ਦਲ ਨੇ। ਆ ਜਿਹੜੇ ਆਟਾ ਦਾਲ ਸਕੀਮ ਲਿਆਂਦੀ ਸੀ ਵੱਡੇ ਬਾਦਲ ਸਾਹਿਬ ਨੇ, ਕਿੰਨਾ ਦੇਖੋ ਹਰ ਮਹੀਨੇ ਤੁਹਾਨੂੰ ਆਟਾ ਤੇ ਦਾਲ ਮਿਲਦਾ ਹੁੰਦਾ ਸੀ, ਤੇ ਜਿਹੜਾ ਹੁਣ ਬੰਦ ਕਰਤਾ। ਸ਼ਗਨ ਸਕੀਮ ਵੀ ਬਾਦਲ ਸਾਹਿਬ ਨੇ ਲਿਆਂਦੀ ਸੀ, ਪੈਨਸ਼ਨ ਸਕੀਮ ਵੀ ਬਾਦਲ ਸਾਹਿਬ ਨੇ ਲਿਆਂਦੀ ਸੀ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਸੱਤ ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਇਆ, ਪੰਜ ਜਿਹੜੇ ਹੁਣ ਬੰਦ ਕਰ ਦਿੱਤੇ ਇਹਨਾਂ ਨੇ। ਲੜਕੀਆਂ ਨੂੰ ਸਾਈਕਲ ਦਿੰਦੇ ਸੀ ਸਕੂਲ ਜਾਣ ਵਾਸਤੇ, ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀ, ਹਰ ਕਿਸਮ ਦੀ ਸਹੂਲਤ ਸੀ, ਕਿਉਂਕਿ ਅਸੀਂ ਤੁਹਾਡੀ ਆਪਣੀ ਹੈ, ਅਸੀਂ ਪੰਜਾਬ ਦੇ ਹਾਂ, ਪੰਜਾਬ ਦੀ ਪਾਰਟੀ ਹੈ। ਆ ਦੂਜੀਆਂ ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਤਾਂ ਦਿੱਲੀਓਂ ਹੈ, ਉਹਨਾਂ ਨੂੰ ਕੋਈ ਲਗਾਨ ਤੁਹਾਡੇ ਨਾਲ ਨਹੀਂ। ਥੋ- ਆਪਣੇ ਨਾਲ ਠੱਗੀ ਮਾਰ ਕੇ ਝਾੜੂ ਵਾਲੇ ਗੱਲਾਂ ਕਰਕੇ ਝੂਠ ਬੋਲ ਕੇ ਅਸੀਂ ਆਹ ਕਰ ਦਾਂਗੇ, ਉਹ ਕਰਾਂਗੇ, ਕੁਛ ਨਹੀਂ ਦਵਾਨੀ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਿਹੜਾ ਠੱਗੀ ਮਾਰ ਲਓ, ਜੇ ਨਾ ਅਗਲੀ ਵਾਰ ਆਪਾਂ ਕਿਤੇ ਹੋਰ ਚਲੇ ਜਾਵਾਂਗੇ ਦੁਕਾਨ ਖੋਲ੍ਹਣ, ਇਹਨਾਂ ਨੇ ਤਾਂ ਭੱਜ ਜਾਣਾ ਹੈ।
ਅਸੀਂ ਇੱਥੇ ਹੀ ਜਿਉਣਾ, ਇੱਥੇ ਹੀ ਮਰਨਾ ਤੁਹਾਡੇ ਨਾਲ। ਇਸ ਕਰਕੇ ਪੰਜਾਬ ਨੂੰ ਬਚਾਉਣ ਵੱਲ ਬਚਾ ਲਓ, ਆਪਣੀ ਪਾਰਟੀ ਤਗੜੀ ਕਰ ਲਓ, ਜਿਸ ਪਾਰਟੀ ਨੂੰ ਤੁਸੀਂ ਆਪ ਦੇਖਿਆ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਜਿਸ ਦਿਨ ਸਰਕਾਰ ਵਾਪਸ ਆ ਗਈ ਅਕਾਲੀ ਦਲ ਦੀ, ਫਿਰ ਤੋਂ ਤੁਹਾਨੂੰ ਹਰ ਮਹੀਨੇ ਆਟਾ ਦਾਲ ਮਿਲਿਆ ਕਰੂਗਾ, ਸ਼ਗਨ ਮਿਲਿਆ ਕਰਨਗੇ, ਪੈਨਸ਼ਨ ਮਿਲਿਆ ਕਰੂਗੀ, ਹਰ ਗਰੀਬ ਦਾ ਇਲਾਜ ਮੁਫਤ ਹੋਊਗਾ ਪੂਰੇ ਪੰਜਾਬ ਵਿੱਚ। ਮੈਂ ਤੁਹਾਨੂੰ ਵਾਅਦਾ ਕਰਦਾ, ਬੱਚਿਆਂ ਦੀ ਪੜ੍ਹਾਈ ਮੁਫਤ ਹੋਊਗੀ, ਕਿਉਂਕਿ ਆਪਾਂ ਜੇ ਬੱਚੇ ਪੜ੍ਹਾ ਲਈਏ ਤੇ ਆਪਣੇ ਆਪ ਹੀ ਪੈਰਾਂ ਤੇ ਖੜੇ ਹੋ ਜਾਣਗੇ। ਤੇ ਨਾਲੇ ਇਲਾਜ, ਬਹੁਤ ਲੋਕ ਹੈ ਗਰੀਬ ਜਿਹੜੇ ਇਲਾਜ ਤੋਂ ਵਾਂਝੇ ਹੋ ਜਾਂਦੇ ਆ ਕਿਉਂਕਿ ਪੈਸਾ ਨਹੀਂ ਹੈ। ਸੋ ਆਪਣੀ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਇਲਾਜ ਮੁਫਤ ਹੋਊਗਾ। ਤੇ ਮੈਂ ਇਸ ਕਰਕੇ ਬੇਨਤੀ ਕਰਨਾ ਚਾਹਣਾ ਕਿ ਅੱਜ ਜੋ ਹਾਲਾਤ ਵਿਗੜ ਗਏ ਹੈ, ਇਹਦਾ ਵੱਡਾ ਕਾਰਨ ਆ ਝਾੜੂ ਵਾਲੇ ਆ। ਅੱਜ ਤੁਹਾਡੇ ਗਲੀਆਂ 'ਚ ਨਸ਼ਾ ਵਿਕਦਾ ਐ, ਹਰ ਘਰ ਘਰ ਨਸ਼ਾ ਕਿਉਂ ਵਿਕਦਾ? ਕਿਉਂਕਿ ਇਹ ਝਾੜੂ ਵਾਲੇ, ਇਹਨਾਂ ਦੇ ਐਮਸੀ, ਇਹਨਾਂ ਦੇ ਐਮਐਲਏ ਆ ਮਹੀਨਾ ਲੈਣ ਲੱਗ ਗਏ, ਪੈਸਾ ਲੈਣ ਲੱਗ ਗਏ ਨਸ਼ੇ ਵੇਚਣ ਵਾਲੇ ਤੋਂ। ਕੋਈ ਪੰਜ ਲੱਖ ਰੁਪਏ ਮਹੀਨਾ ਲੈਂਦਾ, ਕੋਈ ਦਸ ਲੱਖ ਲੈਂਦਾ, ਤੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੈ। ਅਫਸਰਾਂ ਨੂੰ ਕਿਹਾ, ਪੁਲਿਸਾਂ ਨੂੰ ਕਿਹਾ, ਇਹਨੂੰ ਹੱਥ ਨਹੀਂ ਲਾਉਣਾ। ਆਹੀ ਕਾਰਨ ਹੈ ਤੁਹਾਡੇ ਘਰਾਂ 'ਚ ਨਸ਼ਾ ਵੜ ਗਿਆ। ਆ ਨਸ਼ਾ ਤਾਂ ਬੰਦ ਹੋਊਗਾ ਜੇ ਆਪਾਂ ਇਹ ਇਹ ਜਿਹੇ ਲੋਕ ਭਜਾਵਾਂਗੇ ਆਪਣੇ ਪੰਜਾਬ 'ਚੋਂ। ਤੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਆਹੀ ਬੇਨਤੀ ਕਰਦਾ, ਜਿਹੜਾ ਉਮੀਦਵਾਰ ਸਾਡਾ ਹੈ, ਇੱਕ ਵਕੀਲ ਹੈ, ਉਹ ਗਰੀਬਾਂ ਦੇ ਕੇਸ ਮੁਫਤ ਲੜਦਾ ਹੈ। ਤੁਸੀਂ ਦੇਖੋ ਕਿੰਨੇ ਕੇਸ ਉਹਨਾਂ ਨੇ ਲੜ ਕੇ ਇਨਸਾਫ ਦਵਾਇਆ ਹੈ। ਦੂਜੇ ਪਾਸੇ ਤਾਂ ਤੁਸੀਂ ਹਰ ਰੋਜ਼ ਆਸ਼ੂ ਹੈ, ਤੁਹਾਨੂੰ ਪਤਾ ਕਿੰਨਾ ਲੁੱਟਦਾ, ਲੁੱਟਿਆ ਆਸ਼ੂ ਨੇ। ਦੂਜੇ ਵੀ ਦੇਖ ਲਓ ਜਿਹੜੇ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਦਾ, ਆਹ ਪੰਜ ਸੱਤ ਦਿਨ ਰਹਿ ਗਏ ਹੈ, ਲਾਲਚਾ ਦੇਣਗੇ ਤੁਹਾਨੂੰ, ਆਹ ਕਰਾਂਗੇ, ਉਹ ਕਰਾਂਗੇ, ਕੋਈ ਲਾਲਚ ਦੇ ਥੱਲੇ ਨਾ ਆਇਓ, ਕਿਉਂਕਿ ਜ਼ਿੰਦਗੀ ਤੇ ਸੂਬੇ ਦੀ ਜ਼ਿੰਦਗੀ, ਆਪਣੇ ਬੱਚਿਆਂ ਦਾ ਭਵਿੱਖ ਤੁਹਾਡੇ ਹੱਥ 'ਚ ਹੈ। ਅੱਜ ਕੋ ਜੋ ਕੁਛ ਵੀ ਲਾਲਚ ਦੇਣਗੇ, ਠੁਕਰਾ ਦਿਓ। ਆਪਣੇ ਆਪਣੀ ਪਾਰਟੀ ਨੂੰ ਤਗੜਾ ਕਰ ਲਓ, ਜਿਹੜੀ ਆਪਣੀ ਬਾਂਹ ਫੜੇ ਤੇ ਵਾਪਸ ਆਪਣੇ ਗਰੀਬਾਂ ਵਾਸਤੇ ਸਹੂਲਤਾਂ ਮਿਲਣ। ਤੇ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਦਊਂ ਕਹੂੰਗਾ, ਜਿਸ ਦਿਨ ਆਪਣੀ ਸਰਕਾਰ ਆ ਗਈ, ਮਹੀਨਾ ਸਾਲ ਰਹਿ ਗਿਆ, ਵਾਪਸ ਫਿਰ ਤੋਂ ਸਾਰੀਆਂ ਸਹੂਲਤਾਂ ਚਾਲੂ ਹੋਣਗੀਆਂ। ਤੇ ਨਾਲੇ ਇੱਕ ਮੈਂ ਵਾਅਦਾ ਕਰਦਾ, ਮੇਰੇ ਪੰਜਾਬ ਵਿੱਚ ਕੋਈ ਵੀ ਗਰੀਬ ਨਹੀਂ ਹੋਊਗਾ ਜਿਹੜਾ ਕਿਰਾਏ ਦੇ ਮਕਾਨ ਤੇ ਹੋਊਗਾ। ਇੱਕ ਮਕਾਨ ਹਰ ਗਰੀਬ ਨੂੰ ਅਸੀਂ ਜ਼ਰੂਰ ਦੇਵਾਂਗੇ।
ਅਕਾਲੀ ਦਲ ਜਿੰਦਾਬਾਦ, ਸੁਖਬੀਰ ਅਕਾਲੀ ਦਲ।
ਇਸ ਕਰਕੇ ਤੁਹਾਡਾ ਸਾਰਿਆਂ
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸਾਡੇ ਦਿਲਾਂ ਦੀ ਧੜਕਣ, ਪੰਜਾਬ ਦੀ ਦਿਲਾਂ ਦੀ ਧੜਕਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵਾਰਡ ਨੰਬਰ ਬਹੱਤਰ ਵਿੱਚ ਪਹੁੰਚੇ ਤੇ ਉਰੇ ਤਿੰਨ ਮੀਟਿੰਗਾਂ, ਚਾਰ ਮੀਟਿੰਗਾਂ ਰਖਾਈਆਂ ਸੀ। ਜਿਹੜੀ ਮੀਟਿੰਗਾਂ ਦਾ ਇਕੱਠ ਦੇਖ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਲੋਕਾਂ ਨੇ ਭਰੋਸਾ ਦਿਵਾਇਆ ਕਿ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਸਰਦਾਰ ਘੁੰਮਣ ਜੀ ਦੇ ਹੱਕ 'ਚ ਪਾਵਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਨਗੇ। ਸਾਰਿਆਂ ਨੇ ਭਰੋਸਾ ਦਿਵਾਇਆ।
ਤੇ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਜੀ ਵਾਰਡ ਵਾਸੀ ਹਲਕਾ ਵੈਸਟ ਦੇ ਲੋਕਾਂ ਵੱਲੋਂ?
ਲੋਕ ਸੁਖਬੀਰ ਜੀ ਜਦੋਂ ਜਵਾਹਰ ਨਗਰ ਕੈਂਪ 'ਚ ਆਏ, ਉਹਨਾਂ ਦਾ ਦਿਲ ਖੁਸ਼ ਹੋ ਗਿਆ ਕਿ ਲੋਕਾਂ 'ਚ ਇੰਨਾ ਪਿਆਰ ਦੇਖਣ ਨੂੰ ਮਿਲਿਆ ਉਹਨਾਂ ਨੂੰ, ਤੇ ਉਹਨਾਂ ਨੂੰ ਉਹਨਾਂ ਨੂੰ ਪੂਰਾ ਭਰੋਸਾ ਆ ਗਿਆ ਕਿ ਵਾਰਡ ਨੰਬਰ ਬਹੱਤਰ 'ਚੋਂ ਵੱਧ ਤੋਂ ਵੱਧ ਵੋਟ ਅਕਾਲੀ ਦਲ ਨੂੰ ਪਊਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਹੋਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਉੱਨੀ ਤਰੀਕ ਵੋਟਾਂ ਵਾ, ਸਾਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਤਕੜੀ ਦੇ ਵੋਟ 'ਤੇ ਮੋਹਰ ਲਾਓ ਤੇ ਘੁੰਮਣ ਸਾਹਿਬ ਜੀ ਦੇ ਹੱਥ ਮਜ਼ਬੂਤ ਕਰੋ, ਸ਼੍ਰੋਮਣੀ ਅਕਾਲੀ ਦਲ ਦੇ ਮਜ਼- ਹੱਥ ਮਜ਼ਬੂਤ ਕਰੋ।
ਮੈਂ ਕਰ ਠੀਕ।